Kaamroop ਦਾ ਰਾਜਾ ਕਈ ਸਾਲਾਂ ਤੋਂ ਦਿੱਲੀ ਸਰਕਾਰ ਦੀ ਈਨ ਨੂੰ ਨਹੀਂ ਸੀ ਮੰਨ ਰਿਹਾ। ਉਸ ਰਾਜੇ ਨੂੰ ਆਪਣੇ ਅਧੀਨ ਕਰਨ ਹਿੱਤ ਔਰੰਗਜ਼ੇਬ ਨੇ ਮਿਰਜ਼ਾ ਜੈ ਸਿੰਘ ਦੇ ਪੁੱਤਰ ਰਾਜਾ ਰਾਮ ਸਿੰਘ ਨੂੰ ਕਾਮਰੂਪ ਉੱਤੇ ਹਮਲਾ ਕਰਨ ਦਾ ਆਦੇਸ਼ ਦਿੱਤਾ। ਕਾਮਰੂਪ ਦਾ ਦੇਸ਼ ਜਾਦੂਗਰਨੀਆਂ ਦਾ ਗੜ੍ਹ ਮੰਨਿਆ ਜਾਂਦਾ ਸੀ। ਜਾਦੂਗਰਨੀਆਂ ਤੋਂ ਆਪਣੇ ਬਚਾਅ ਲਈ ਰਾਜਾ ਰਾਮ ਸਿੰਘ ਨੇ ਗੁਰੂ ਤੇਗ ਬਹਾਦਰ ਜੀ ਦੀ ਮਦਦ ਲੈਣੀ ਚਾਹੀ। ਰਾਜੇ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਰਾਜੇ ਦੇ ਅਹਿਲਕਾਰਾਂ ਨਾਲ ਰਾਜਾ ਰਾਮ ਸਿੰਘ ਨੂੰ ਜਾ ਮਿਲੇ। ਗੁਰੂ ਜੀ ਨੇ ਆਪਣਾ ਡੇਰਾ ਬ੍ਰਹਮਪੁੱਤਰ ਨਦੀ ਦੇ ਕੰਢੇ ਉਸ ਸਥਾਨ ਤੇ ਜਾ ਕੀਤਾ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਪਹਿਲੀ ਯਾਤਰਾ ਸਮੇਂ ਇੱਥੇ ਪੁੱਜ ਕੇ ਕਾਮਰੂਪ ਦੀਆਂ ਜਾਦੂਗਰਨੀਆਂ ਨੂੰ ਸਿੱਧੇ ਰਾਹ ਪਾਇਆ ਸੀ। ਅਸਾਮ ਦੇ ਰਾਜੇ ਨੂੰ ਜਦ ਪਤਾ ਲੱਗਾ ਕਿ ਦਿੱਲੀ ਤੋਂ ਸ਼ਾਹੀ ਫੌਜ ਉਸਦੇ ਦੇਸ਼ ਉੱਤੇ ਚੜ੍ਹਾਈ ਕਰਕੇ ਬ੍ਰਹਮਪੁੱਤਰ ਦਰਿਆ ਤੋਂ ਪਾਰ ਆ ਉਤਰੀ ਹੈ, ਤਾਂ ਉਸ ਨੇ ਆਪਣੀ ਇੱਕ ਧੋਬਨ ਨਾਮੀ ਜਾਦੂਗਰਨੀ ਮੰਗਵਾਈ। ਪਹਿਲਾਂ ਇਸ ਨੇ ਸ਼ਾਹੀ ਫੌਜ ਨੂੰ ਨੁਕਸਾਨ ਪਹੁੰਚਾਉਣ ਲਈ ਬ੍ਰਹਮਪੁੱਤਰ ਨਦੀ ਵਿੱਚ ਹੜ੍ਹ ਲੈ ਆਂਦਾ। ਪਰ ਗੁਰੂ ਸਾਹਿਬ ਨੇ ਰਾਜਾ ਰਾਮ ਸਿੰਘ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਧੋਬਨ ਜਾਦੂਗਰਨੀ ਦਰਿਆ ਦੇ ਪਾਣੀ ਦਾ ਵਹਿਣ ਬਦਲ ਕੇ ਫੌਜ ਨੂੰ ਡੋਬ ਦੇਵੇਗੀ, ਇਸ ਲਈ ਫੌਜ ਨੂੰ ਪਿੱਛੇ ਹਟਾ ਲੈਣਾ ਚਾਹੀਦਾ ਹੈ। ਧੋਬਨ ਜਾਦੂਗਰਨੀ ਨੇ ਤਿੰਨ ਹਮਲੇ ਕੀਤੇ। ਦੂਜਾ ਹਮਲਾ ਉਸਨੇ ਇੱਕ ਪੱਥਰ ਦੀ ਸਿੱਲ ਜਾਦੂ ਦੀ ਸ਼ਕਤੀ ਨਾਲ ਉਡਾ ਕੇ ਗੁਰੂ ਸਾਹਿਬ ਵੱਲ ਮਾਰੀ, ਪਰ ਗੁਰੂ ਸਾਹਿਬ ਦੇ ਇਸ਼ਾਰੇ ਨਾਲ ਇਹ ਸਿੱਲ ਰਸਤੇ ਵਿੱਚ ਹੀ ਡਿੱਗ ਪਈ। ਧਰਤੀ ਵਿੱਚ ਬਹੁਤ ਡੂੰਘੀ ਤੇ ਟੇਢੀ ਗੱਡੀ ਗਈ। ਤੀਜੀ ਵਾਰ ਧੋਬਨ ਜਾਦੂਗਰਨੀ ਨੇ ਇੱਕ ਵੱਡੇ ਭਾਰੀ ਪਿੱਪਲ ਦੇ ਰੁੱਖ ਨੂੰ ਜੜ੍ਹਾਂ ਸਮੇਤ ਪੁੱਟ ਕੇ ਗੁਰੂ ਜੀ ਵੱਲ ਸੁੱਟਿਆ। ਇਹ ਪਿੱਪਲ ਵੀ ਗੁਰੂ ਜੀ ਦੇ ਨੇੜੇ ਡਿੱਗ ਪਿਆ ਅਤੇ ਕੋਈ ਨੁਕਸਾਨ ਨਾ ਹੋਇਆ। ਪਿੱਪਲ ਜ਼ਮੀਨ ਵਿੱਚ ਗੱਡਿਆ ਗਿਆ ਤੇ ਫੇਰ ਹਰਾ ਭਰਾ ਹੋ ਗਿਆ। ਇਹ ਪਿੱਪਲ ਅੱਜ ਕੱਲ੍ਹ ਵੀ ਉੱਥੇ ਕਾਇਮ ਹੈ। ਸਤਿਗੁਰਾਂ ਦੀ ਨਜ਼ਰ ਪੈਣ ਨਾਲ ਜਾਦੂਗਰਨੀ ਦੀ ਮੰਤਰਾਂ ਦੀ ਸ਼ਕਤੀ ਖਤਮ ਹੋ ਗਈ। ਸਿਪਾਹੀ ਧੋਬਨ ਨੂੰ ਫੜ ਕੇ ਲੈ ਆਏ। ਉਹ ਬਹੁਤ ਡਰੀ, ਪਰ ਗੁਰੂ ਜੀ ਦਾ ਰੂਪ ਵੇਖ ਕੇ ਚਰਨਾਂ ਤੇ ਢਹਿ ਪਈ। ਆਖਣ ਲੱਗੀ, ਮੈਂ ਆਪ ਜੀ ਦੇ ਪ੍ਰਤਾਪ ਨੂੰ ਜਾਣ ਗਈ ਹਾਂ। ਆਪ ਵਿਸ਼ਵ ਅਵਤਾਰ ਹੋ। ਆਪ ਦੀ ਸਮਤਾ ਕਰਨ ਦੀ ਕਿਸੇ ਕੋਲ ਸ਼ਕਤੀ ਨਹੀਂ ਹੈ। ਪਰ ਤੁਸੀਂ ਜਗਤ ਦੇ ਸੁਆਮੀ ਹੋ, ਇਹਨਾਂ ਦੀ ਸਹਾਇਤਾ ਤੇ ਕਿਸ ਤਰ੍ਹਾਂ ਆਏ ਹੋ? ਗੁਰੂ ਜੀ ਕਹਿਣ ਲੱਗੇ, ਤੇਰੇ ਰਾਜੇ ਨੂੰ ਬੁਲਾ ਕੇ ਇਸ ਰਾਜੇ ਨਾਲ ਮੇਲ ਕਰਵਾਉਣ ਆਏ ਹਾਂ, ਤਾਂ ਕਿ ਦੁਵਿਧਾ ਤੇ ਲੜਾਈ ਝਗੜਾ ਸਦਾ ਲਈ ਖਤਮ ਹੋ ਜਾਵੇ। ਤੂੰ ਉਸ ਦਰੱਖਤ ਥੱਲੇ ਬੈਠ ਜਾ, ਆਪਣਾ ਸਾਰਾ ਕੁਟੁੰਬ ਕਬੀਲਾ ਬੁਲਾ ਲੈ। ਇੱਥੇ ਸਦਾ ਲਈ ਆਪਣਾ ਘਰ ਬਣਾ ਕੇ ਵਸੋ। ਹੋਰ ਲੋਕ ਵੀ ਇੱਥੇ ਵਸਾ ਦਿਆਂਗੇ। ਤੇਰੇ ਨਾਮ ਨਾਲ ਪਿੰਡ ਵਸਾ ਕੇ ਜਾਵਾਂਗੇ। ਜਿਤਨਾ ਚਿਰ ਪਿੰਡ ਵਸਦਾ ਰਹੇਗਾ, ਤੇਰੇ ਨਾਂ ਦੀ ਸ਼ੋਭਾ ਰਹੇਗੀ। ਸਤਿਗੁਰਾਂ ਦਾ ਹੁਕਮ ਮੰਨ ਕੇ ਧੋਬਨ ਉਸ ਰੁੱਖ ਥੱਲੇ ਬੈਠ ਗਈ। ਪਿੱਛੋਂ ਹੋਰ ਜਿਤਨੀਆਂ ਇਸਤਰੀਆਂ ਜਾਦੂਗਰਨੀਆਂ ਆਈਆਂ, ਉਹ ਆਪਣੀ ਮਾਲਕਣ ਧੋਬਨ ਨੂੰ ਫੜਿਆ ਹੋਇਆ ਵੇਖ ਕੇ ਵਾਪਸ ਮੁੜ ਗਈਆਂ। ਡਰ ਪੈ ਗਿਆ, ਕਿਤੇ ਅਸੀਂ ਵੀ ਨਾ ਫੜੀਆਂ ਜਾਈਏ। ਰਾਜੇ ਨੂੰ ਸਾਰੀ ਖ਼ਬਰ ਮਿਲੀ। ਸੁਣ ਕੇ ਰਾਜਾ ਸੋਚੀਂ ਪੈ ਗਿਆ, ਮੇਰੇ ਜੰਤਰ ਮੰਤਰ ਸਾਰੇ ਯਤਨ ਨਿਸਫਲ ਹੋ ਗਏ ਹਨ। ਹੁਣ ਕੋਈ ਚਾਰਾ ਨਹੀਂ ਜਾਪਦਾ। ਕਾਮਾਖਿਆ ਦੇਵੀ ਹੀ ਹੁਣ ਸਹਾਇਤਾ ਕਰ ਸਕਦੀ ਹੈ, ਜੋ ਸਦਾ ਵਿਘਨਾਂ ਤੋਂ ਮੈਨੂੰ ਬਚਾਉਂਦੀ ਆਈ ਹੈ। ਜੋ ਵੀ ਚੜ੍ਹ ਕੇ ਆਇਆ ਹੈ, ਕਦੇ ਨਹੀਂ ਜਿੱਤਿਆ।
ਧਰਮ ਹੇਤ ਸਹਾਇਤਾ ਕਰਕੇ ਦਾਸ ਦੀ ਲਾਜ ਰੱਖਦੀ ਰਹੀ ਹੈ। ਇਸ ਫੈਸਲੇ ਨਾਲ ਦੇਵੀ ਦੇ ਮੰਦਰ ਵਿੱਚ ਰਾਜਾ ਸਮੇਤ ਮੰਤਰੀਆਂ ਤੇ ਅਹਿਲਕਾਰਾਂ ਦੇ ਪਵਿੱਤਰ ਹੋ ਕੇ ਹਵਨ ਦੀ ਸਮੱਗਰੀ ਲੈ ਕੇ ਜਾ ਪੁੱਜਾ। ਪੰਡਤਾਂ ਨੇ ਹਵਨ ਕਰਕੇ ਆਰਾਧਨਾ ਕੀਤੀ ਤਾਂ ਪੰਡਤ ਦੇ ਮੁਖ ਦੁਆਰਾ ਮਨ ਭਾਵਨਾ ਵਾਲੀ ਦੇਵੀ ਬੋਲੀ, ਰਾਜਾ ਤੂੰ ਚਿੰਤਾ ਨਾ ਕਰ, ਤੇਰਾ ਰਾਜ ਭਾਗ ਠੀਕ ਰਹੇਗਾ। ਉਧਰ ਰਾਜਾ ਰਾਮ ਸਿੰਘ ਗੁਰੂ ਜੀ ਦੇ ਚਰਨਾਂ ਵਿੱਚ ਪੁੱਜਾ, ਬੇਨਤੀ ਕੀਤੀ, ਸੈਨਾ ਬੜੀ ਕਾਹਲੀ ਹੈ, ਘਰਾਂ ਤੋਂ ਆਇਆਂ ਸਮਾਂ ਬੜਾ ਹੋ ਗਿਆ ਹੈ। ਸਭ ਆਪ ਜੀ ਦੀ ਓਟ ਲਈ ਬੈਠੇ ਹਾਂ, ਧਨ ਵੀ ਖਰਚ ਹੋ ਗਿਆ ਹੈ, ਫੈਸਲਾ ਅਜੇ ਕੋਈ ਮੁੱਕਾ ਨਹੀਂ, ਜਿਵੇਂ ਆਪ ਹੁਕਮ ਕਰੋ। ਪਰ ਉਧਰ ਵਰ ਦੇਣ ਵਾਲੀ ਕਾਮਾਖਿਆ ਦੇਵੀ ਹੈ, ਜਿਸ ਨੂੰ ਰਾਜੇ ਦੇ ਵੱਡਿਆਂ ਨੇ ਪ੍ਰਸੰਨ ਕਰਕੇ ਵਰ ਲਿਆ ਹੋਇਆ ਹੈ। ਗੁਰੂ ਤੇਗ ਬਹਾਦਰ ਜੀ ਬੋਲੇ, ਫਿਰ ਵੀ ਤੂੰ ਫਿਕਰ ਨਾ ਕਰ, ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ, ਕਾਰਜ ਛੇਤੀ ਫਤਿਹ ਹੋ ਜਾਵੇਗਾ। ਸਭ ਸੈਨਾ ਸਤਿਨਾਮ ਦਾ ਸਿਮਰਨ ਕਰੋ, ਸੰਸੇ ਵਹਿਮ ਨੂੰ ਦੂਰ ਕਰ ਦਿਓ। ਥੋੜ੍ਹੇ ਦਿਨਾਂ ਵਿੱਚ ਫਤਿਹ ਕਰਕੇ ਆਪਣੇ ਦੇਸ਼ ਨੂੰ ਚਲੇ ਚੱਲਾਂਗੇ। ਰਾਜਾ ਰਾਮ ਸਿੰਘ ਇਹ ਖੁਸ਼ੀ ਭਰਿਆ ਵਰ ਗੁਰੂ ਜੀ ਤੋਂ ਪ੍ਰਾਪਤ ਕਰਕੇ ਆਪਣੇ ਬੰਗਲੇ ਵਿੱਚ ਚਲਾ ਗਿਆ। ਸੈਨਾ ਨੂੰ ਸਾਰੀ ਗੱਲ ਦੱਸੀ, ਸਭ ਸਿਮਰਨ ਕਰਨ ਲੱਗ ਪਏ। ਉਧਰ ਰਾਜਾ ਜੰਗ ਦੀ ਤਿਆਰੀ ਕਰਕੇ ਫੌਜਾਂ ਨੂੰ ਖੁੱਲ੍ਹੇ ਦਿਲ ਜੰਗ ਦੀ ਸਮੱਗਰੀ ਵੰਡ, ਤੋਪਾਂ, ਤੁਬਕਾ ਤੇ ਹੋਰ ਸਮਾਨ ਸਭ ਇੱਕ ਥਾਂ ਕਰ ਕਰਵਾ ਕੇ ਰਾਤ ਆਪਣੇ ਮਹਿਲਾਂ ਅੰਦਰ ਰਣਵਾਸ ਵਿੱਚ ਖਾਣਾ ਖਾ ਕੇ ਆਪਣੇ ਸੌਣ ਵਾਲੇ ਪਲੰਘ ਤੇ ਜਾ ਬੈਠਾ। ਨਾਮ ਅਨੁਸਾਰ ਆਪਣੇ ਸ਼ਸਤਰ ਬਸਤਰ, ਸਿਰ ਦਾ ਤਾਜ, ਦਸਤਾਰ ਸਭ ਇੱਕ ਸੁੰਦਰ ਚੌਂਕੀ ਤੇ ਰੱਖ ਦਿੱਤੇ, ਜਿਹਦੇ ਤੇ ਰੋਜ਼ ਰੱਖਦਾ ਸੀ। ਰਾਣੀਆਂ ਮੁੱਠੀ ਚਾਪੀ ਸੇਵਾ ਕਰ ਰਹੀਆਂ ਹਨ। ਰਣਵਾਸ ਦੇ ਚਾਰੇ ਚੁਫੇਰੇ ਤੇ ਗੇਟ ਅੱਗੇ ਸਖਤ ਪਹਿਰਾ ਲੱਗਾ ਹੈ। ਬਾਹਰ ਵੀ ਸੰਤਰੀ ਫਿਰ ਰਹੇ ਹਨ। ਕਾਮਾਖਿਆ ਦੇਵੀ ਦਾ ਧਿਆਨ ਕਰ ਨਮਸਕਾਰ ਕਰਕੇ ਰਾਜਾ ਸੌਂ ਗਿਆ। ਇੱਧਰ ਗੁਰੂ ਮਹਾਰਾਜ ਨੇ ਰਾਤ ਸ਼ਕਤੀ ਨੂੰ ਹੁਕਮ ਦਿੱਤਾ, ਰਾਜੇ ਦੇ ਰਣਵਾਸ ਵਿੱਚੋਂ ਸ਼ਸਤਰ ਇੱਥੇ ਆ ਜਾਣੇ ਚਾਹੀਦੇ ਹਨ। ਸ਼ਕਤੀ ਨੂੰ ਹੁਕਮ ਚਾਹੀਦਾ ਸੀ, ਢਿੱਲ ਨਾ ਲੱਗੀ। ਸਾਰੇ ਸ਼ਸਤਰ ਇੱਧਰ ਆ ਗਏ। ਸਵੇਰੇ ਰਾਜਾ ਉੱਠਿਆ, ਸ਼ਸਤਰ ਬਸਤਰ ਨਾ ਵੇਖ ਕੇ ਭੈ-ਭੀਤ ਹੋ ਗਿਆ। ਹੈਰਾਨ ਹੈ, ਹਰ ਪਾਸੇ ਫੌਜ ਖੜ੍ਹੀ ਹੈ, ਸਖਤ ਪਹਿਰੇ ਹਨ, ਰਣਵਾਸ ਵਿੱਚ ਕੋਈ ਆ ਨਹੀਂ ਸਕਦਾ। ਕਾਮਾਖਿਆ ਦੇਵੀ ਦਾ ਸਿਮਰਨ ਕਰਕੇ ਸੁੱਤਾ ਹਾਂ, ਸ਼ਸਤਰ ਬਸਤਰ ਕੌਣ ਲੈ ਗਿਆ? ਇਸ ਫਿਕਰ ਤੇ ਚਿੰਤਾ ਵਿੱਚ ਉਹ ਡੁੱਬ ਗਿਆ। ਦੇਵੀ ਮਾਤਾ ਸਦਾ ਮੇਰੀ ਰਖਵਾਰੀ ਹੁੰਦੀ ਹੈ, ਇਹ ਹੋ ਕੀ ਗਿਆ? ਜੰਤਰ ਮੰਤਰਾਂ ਦੀ ਰੱਖਿਆ ਮੇਰੀ ਚੌਵੀਂ ਪਾਸੇ ਹੈ। ਕੋਈ ਬੜੀ ਵੱਡੀ ਮਹਾਨ ਸ਼ਕਤੀ ਵਾਲਾ ਹੈ ਜਿਸ ਨੇ ਸਭ ਨੂੰ ਦਬਾ ਕੇ ਸ਼ਸਤਰ ਬਸਤਰ ਚੁੱਕ ਲਏ ਹਨ, ਕਿਸੇ ਨੂੰ ਪਤਾ ਨਹੀਂ। ਰਾਜੇ ਨੇ ਚਿੰਤਾ ਵਿੱਚ ਹੀ ਇਸ਼ਨਾਨ ਕੀਤਾ ਤੇ ਪੂਜਾ ਤੇ ਬੈਠ ਗਿਆ। ਪਰ ਚਿੰਤਾ ਵਿੱਚ ਪੂਜਾ ਕਿੱਥੇ ਹੁੰਦੀ ਹੈ? ਜੰਗ ਦਾ ਬਣਾਇਆ ਪ੍ਰੋਗਰਾਮ ਵੀ ਚਿੰਤਾ ਦਾ ਸ਼ਿਕਾਰ ਹੋ ਗਿਆ। ਰਾਜੇ ਦੀ ਮਾਂ ਆਈ, ਬੋਲੀ, ਪੁੱਤਰ ਮੈਂ ਦੇਵੀ ਦੀ ਭਗਤਣੀ ਹਾਂ, ਮੈਂ ਹੁਣੇ ਸਾਰਾ ਪਤਾ ਕੱਢ ਕੇ ਲਿਆਉਂਦੀ ਹਾਂ, ਤੂੰ ਫਿਕਰ ਨਾ ਕਰ। ਤਸੱਲੀ ਦੇ ਕੇ ਮੰਦਰ ਚਲੀ ਗਈ। ਉਸਨੇ ਦੇਵੀ ਦੀ ਆਰਤੀ ਕੀਤੀ, ਫਿਰ ਸਭ ਨੂੰ ਹਟਾ ਕੇ ਆਪ ਧਿਆਨ ਧਰ ਕੇ ਇੱਕ ਪਾਸੇ ਬੈਠ ਗਈ। ਤਬ ਭਵਨ ਤੇ ਆਕਾਸ਼ ਬਾਣੀ ਭਈ, ਰਾਣੀ ਸੁਣ ਧਿਆਨ ਦੇ ਕੇ, ਜੋ ਰਾਤੀਂ ਤੇਰੇ ਪੁੱਤਰ ਨਾਲ ਬੀਤੀ ਹੈ।
ਰਾਣੀ ਚੌਕੰਨੀ ਹੋ ਗਈ, ਧਿਆਨ ਨਾਲ ਆਕਾਸ਼ ਬਾਣੀ ਨੂੰ ਸਮਝਣ ਲੱਗੀ। ਤੀਨ ਲੋਕ ਪਤ ਕੋ ਅਵਤਾਰ, ਸ੍ਰੀ ਨਾਨਕ ਜਸ ਜਗਤ ਮਝਾਰ। ਤਿਸ ਗਾਦੀ ਗੁਰੂ ਤੇਗ ਬਹਾਦਰ, ਜਹਾਂ ਸਿਮਰਿਐ ਤਿਸ ਥਲ ਹਾਦਰ। ਭਗਤ ਰੂਪ ਅਪਨੋ ਬਪੁ ਧਾਰਿਓ, ਨੌਵੇਂ ਗੁਰੂ ਜਗਤ ਜਿਨ ਤਾਰਿਓ। ਜੋ ਸ਼ਰਧਾ ਤਨ ਸ਼ਰਨੀ ਪਰੇ, ਤਿਹ ਸਹਾਇਤਾ ਸਭ ਥਲ ਕਰੇ। ਜੋਧਪੁਰ ਦਾ ਰਾਜਾ ਸੇਵਕ ਹੈ, ਉਹ ਗੁਰੂ ਤੇਗ ਬਹਾਦਰ ਜੀ ਨੂੰ ਬੇਨਤੀ ਕਰਕੇ ਨਾਲ ਲਿਆਇਆ ਹੈ। ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤੁਸੀਂ ਵੀ ਉਹਨਾਂ ਦੀ ਸ਼ਰਨ ਵਿੱਚ ਜਾਓ, ਆਪਣਾ ਕਾਰਜ ਸਵਾਰ ਲਓ, ਤੁਹਾਡਾ ਰਾਜ ਅਟਲ ਰਹੇਗਾ। ਮੇਰੇ ਕਹੇ ਨੂੰ ਸੱਚ ਮੰਨ ਲਓ। ਉਸ ਨੇ ਤੁਹਾਡੇ ਸ਼ਸਤਰ ਬਸਤਰ ਮੰਗਾਏ ਹਨ, ਤੁਸੀਂ ਜਾ ਕੇ ਉਹਨਾਂ ਨੂੰ ਮਿਲੋ। ਸਤਿਗੁਰੂ ਕਿਰਪਾਲੂ ਹਨ, ਸਾਰੇ ਵਿਘਨਾਂ ਨੂੰ ਨਾਸ ਕਰਨ ਵਾਲੇ ਹਨ। ਰਾਜਮਾਤਾ ਇਸ ਤਰ੍ਹਾਂ ਆਕਾਸ਼ਬਾਣੀ ਦੁਆਰਾ ਦੇਵੀ ਦੇ ਬਚਨ ਸੁਣ ਕੇ ਮੱਥਾ ਟੇਕ ਕੇ ਆ ਗਈ। ਦੇਵੀ ਦਾ ਹੁਕਮ ਆਪਣੇ ਪੁੱਤਰ ਨੂੰ ਦੱਸ ਦਿੱਤਾ ਤਾਂ ਉਸ ਨੇ ਉਸੇ ਵਕਤ ਤਿਆਰੀ ਕਰ ਲਈ। ਸਾਰਾ ਪਰਿਵਾਰ ਲੈ ਕੇ ਗੁਰੂ ਮਹਾਰਾਜ ਦੀ ਸ਼ਰਨ ਵਿੱਚ ਆਇਆ, ਮੱਥਾ ਟੇਕਿਆ। ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸ਼ਰਨ ਆਏ ਨੂੰ ਮਾਣ ਬਖਸ਼ਿਆ। ਮਹਾਰਾਜ ਨੇ ਆਪਣੇ ਪਵਨ ਹਸਤ ਕਮਲਾਂ ਨਾਲ ਜਦੋਂ ਸਿਰ ਤੇ ਦਸਤਾਰ ਰੱਖੀ ਤਾਂ ਰਾਜੇ ਦੇ ਮੋਹ ਭਰਮ ਦੇ ਕਪਾਟ ਖੁੱਲ੍ਹ ਗਏ। ਮਹਾਰਾਜ ਨੇ ਸੁੰਦਰ ਦੁਪੱਟਾ ਸਿਰੋਪਾ ਦਿੱਤਾ। ਰਾਜਾ ਰਾਮ ਸਿੰਘ ਨੂੰ ਲੈ ਕੇ ਪਾਰ ਗਏ। ਰਾਜੇ ਦੇ ਕਿਲ੍ਹੇ ਵਿੱਚ ਦੋਹਾਂ ਰਾਜਿਆਂ ਦਾ ਮਿਲਾਪ ਕਰਾਇਆ। ਉਹਨਾਂ ਆਪਸ ਵਿੱਚ ਪੱਗਾਂ ਵਟਾਈਆਂ, ਨਿਸ਼ਾਨੀਆਂ ਦਿੱਤੀਆਂ ਲਈਆਂ। ਰਾਜਾ ਪਰਮਪਾਲ ਨੇ ਬੇਨਤੀ ਕੀਤੀ, ਮਹਾਰਾਜ, ਤੁਸੀਂ ਕੋਈ ਆਪਣੀ ਨਿਸ਼ਾਨੀ ਦਿਓ, ਜਿਸ ਦੀ ਅਸੀਂ ਪੂਜਾ ਕਰੀਏ, ਭਾਵੇਂ ਚਰਨਾਂ ਦਾ ਜੋੜਾ ਬਖਸ਼ ਦਿਓ। ਗੁਰੂ ਮਹਾਰਾਜ ਨੇ ਸ਼ਰਧਾ ਪ੍ਰੇਮ ਦੇ ਸਿਦਕ ਵੇਖ ਕੇ ਦਇਆ ਦੀ ਦ੍ਰਿਸ਼ਟੀ ਕੀਤੀ। ਗੁਰੂ ਮਹਾਰਾਜ ਨੇ ਇੱਕ ਤੀਰ ਦਰੱਖਤ ਵਿੱਚ ਮਾਰਿਆ। ਤੀਰ ਦਰੱਖਤ ਵਿੱਚ ਆਰ-ਪਾਰ ਹੋ ਗਿਆ, ਦੋਹਾਂ ਪਾਸਿਆਂ ਤੋਂ ਥੋੜ੍ਹਾ-ਥੋੜ੍ਹਾ ਬਾਹਰ ਦਿਸਦਾ ਸੀ। ਸਤਿਗੁਰੂ ਜੀ ਕਹਿਣ ਲੱਗੇ, ਪਰਮਪਾਲ, ਇਹ ਸਾਡੀ ਨਿਸ਼ਾਨੀ ਹੈ, ਇਸ ਨੂੰ ਸਾਰਾ ਸੰਸਾਰ ਸ਼ਰਧਾ ਨਾਲ ਪੂਜੇਗਾ। ਦੇਸ਼ ਵਿੱਚ ਕੋਈ ਵਿਘਨ ਪਏ, ਇਸ ਦੀ ਪੂਜਾ ਕਰੋ, ਵਿਘਨ ਤੁਰੰਤ ਦੂਰ ਹੋ ਜਾਏਗਾ। ਅੱਜ ਦੇ ਦਿਨ ਇੱਥੇ ਮੇਲਾ ਲਾਉਣਾ। ਇਸ ਹੁਕਮ ਨੂੰ ਰਾਜੇ ਨੇ ਸਵੀਕਾਰ ਕੀਤਾ, ਆਪਣੇ ਧੰਨ ਭਾਗ ਸਮਝੇ। ਉੱਥੇ ਯਾਦਗਾਰ ਬਣ ਗਈ। ਪੁਜਾਰੀ ਬਿਠਾ ਦਿੱਤਾ, ਰੋਜ਼ ਕੜਾਹ ਪ੍ਰਸ਼ਾਦ ਕਰਿਆ ਕਰਨ। ਇਸ ਤਰ੍ਹਾਂ ਦੋਹਾਂ ਰਾਜਿਆਂ ਦਾ ਗੁਰਦੇਵ ਨੇ ਮਿਲਾਪ ਕਰਾਇਆ। ਫਿਰ ਦੋਹਾਂ ਰਾਜਿਆਂ ਨੂੰ ਸਤਿਗੁਰੂ ਨੇ ਕਿਹਾ, ਮੈਂ ਇਹ ਖੰਜਰ ਧਰਤੀ ਵਿੱਚ ਗੱਡਦਾ ਹਾਂ, ਇੱਥੇ ਇੱਕ ਸੁੰਦਰ ਨਗਰ ਵਸਾਇਆ ਜਾਵੇ। ਇਹ ਦੋਹਾਂ ਦੀ ਹੱਦ ਹੋਵੇਗੀ, ਇੱਥੇ ਪਾਤਸ਼ਾਹੀ ਸੈਨਾ ਰਹੇਗੀ। ਇਸ ਤਰ੍ਹਾਂ ਦੋਹਾਂ ਰਾਜਿਆਂ ਨੇ ਅਤਿਅੰਤ ਖੁਸ਼ੀ ਕਰਵਾਈ, ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਜਿੱਥੇ ਗੁਰੂ ਨਾਨਕ ਜੀ ਬੈਠੇ ਸਨ, ਉੱਥੇ ਸਾਰੀ ਫੌਜ ਨੇ ਇੱਕ ਇੱਕ ਢਾਲ ਮਿੱਟੀ ਦੀ ਸੁੱਟ ਕੇ ਉਹਨੂੰ ਹੋਰ ਉੱਚਾ ਕੀਤਾ, ਯਾਦਗਾਰ ਬਣਾਈ। ਤੇ ਉਸ ਰੁੱਖ ਦੇ ਕੋਲ ਇੱਕ ਨਗਰ ਧੋਬਨ ਦੇ ਨਾਂ ਤੇ ਵੀ ਵਸਾਇਆ।